ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕੀਤੀ ਸੀ ਉਹਨਾਂ ਤਿੰਨਾਂ ਚੀਜ਼ਾਂ ਦੀ ਜਿਹੜੀਆਂ ਕਿਸੇ ਕੋਲੋਂ ਖੋਹੀਆਂ ਨਹੀਂ ਜਾ ਸਕਦੀਆਂ, ਤੇ ਅੱਜ ਆਪਾਂ ਗੱਲ ਕਰਨੀ ਉਹਨਾਂ ਤਿੰਨ ਚੀਜ਼ਾਂ ਦੀ ਜੋ ਬਿਨਾਂ ਸੋਚੇ ਸਮਝੇ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ। ਬਿਨਾਂ ਸੋਚ ਵਿਚਾਰ ਕਰਨ ਤੋਂ ਇਹ ਤਿੰਨ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ। ਆਜੋ ਫਿਰ ਗੱਲ ਕਰਦੇ ਹਾਂ ਉਹ ਕਿਹੜੀਆਂ ਤਿੰਨ ਚੀਜ਼ਾਂ। ਸਭ ਤੋਂ ਪਹਿਲਾਂ ਤੇ ਵਚਨ, ਜ਼ਬਾਨ ਬਿਨਾਂ ਸੋਚੇ ਸਮਝੇ ਨਹੀਂ ਦੇਣੀ ਚਾਹੀਦੀ। ਕਿਸੇ ਨੂੰ ਵਚਨ ਦੇਣਾ ਹੋਵੇ, ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਆ, ਕਿਉਂਕਿ ਇਹ ਨਹੀਂ ਕਿ ਗੱਲਾਂ ਕਰਦਿਆਂ ਕਰਦਿਆਂ ਭਾਵੁਕਤਾ 'ਚ ਆ ਕੇ ਆਪਾਂ ਕਿਸੇ ਨੂੰ ਵਚਨ ਦੇ ਦਈਏ ਕਿ ਹਾਂ, ਮੈਂ ਇਹ ਕੰਮ ਕਰੂੰ ਹੀ ਕਰੂੰ, ਭਾਵੇਂ ਜੋ ਮਰਜ਼ੀ ਹੋ ਜੇ, ਪਰ ਬਾਅਦ ਵਿੱਚ ਉਹ ਵਚਨ ਪੂਰਾ ਨਾ ਹੋਵੇ ਤੇ ਫਿਰ ਵਿਅਕਤੀ ਨੂੰ ਪਛਤਾਉਣਾ ਪੈਂਦਾ ਕਿ ਮੈਂ ਉਸ ਵਕਤ ਵਚਨ ਹੀ ਨਾ ਦਿੰਦਾ, ਤੇ ਫਿਰ ਅਗਲੇ ਦੀ ਨਜ਼ਰ ਵਿੱਚ ਵੀ ਵਿਅਕਤੀ ਜਿਹੜਾ ਵਾ ਉਹ ਸ਼ਰਮਿੰਦਾ ਹੋ ਜਾਂਦਾ, ਉਸ ਦਾ ਅਗਲੇ ਦਾ ਵਿਸ਼ਵਾਸ ਚੁੱਕਿਆ ਜਾਂਦਾ ਉਸ ਤੋਂ ਕਿ ਇਸ ਨੇ ਵਚਨ ਦਿੱਤਾ ਸੀ ਤੇ ਪੂਰਾ ਨਹੀਂ ਕੀਤਾ, ਭਾਵੇਂ ਕਿ ਉਹਦੀ ਮਜਬੂਰੀ ਹੀ ਹੋਵੇ ਕਿ ਉਹ ਪੂਰਾ ਨਾ ਕਰ ਸਕਦਾ ਹੋਵੇ। ਇਸ ਲਈ ਵਚਨ ਜਿਹੜਾ ਨਾ ਉਹ ਸੋਚ ਸਮਝ ਕੇ ਦੇਣਾ ਚਾਹੀਦਾ। ਕਹਿੰਦੇ ਨੇ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ, ਕਿਉਂਕਿ ਇੱਕ ਵੀ ਬੋਲਿਆ ਗਿਆ ਸ਼ਬਦ ਵਾਪਸ ਨਹੀਂ ਲਿਆ ਜਾ ਸਕਦਾ। ਤੇ ਰਿਸ਼ਤੇ ਜਿਹੜੇ ਆ ਉਹ ਜ਼ੁਬਾਨ ਨਾਲ ਹੀ ਟੁੱਟ ਜਾਂਦੇ ਆ। ਜ਼ਰੂਰੀ ਨਹੀਂ ਕਿ ਰਿਸ਼ਤੇ ਡਾਂਗਾਂ ਸੋਟੇ ਚੱਲਣ ਨਾਲ ਹੀ ਟੁੱਟਦੇ ਆ, ਬਹੁਤੇ ਰਿਸ਼ਤੇ ਜਿਹੜੇ ਜ਼ਬਾਨ ਚੱਲਣ ਨਾਲ ਹੀ ਟੁੱਟ ਜਾਂਦੇ ਆ। ਇਸ ਲਈ ਇਸ ਜ਼ਬਾਨ 'ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਆ। ਐਵੇਂ ਨਹੀਂ ਬੋਲ ਦੇਣਾ ਚਾਹੀਦਾ ਭਾਵੁਕਤਾ 'ਚ ਆ ਕੇ। ਸ਼ਬਦਾਂ ਦਾ ਵੀ ਭਾਰ ਹੁੰਦਾ, ਬੋਲੇ ਗਏ ਭਾਰੇ ਸ਼ਬਦ ਰਿਸ਼ਤਿਆਂ ਨੂੰ ਖਰਾਬ ਕਰਦੇ ਆ ਤੇ ਫਿਰ ਵਿਅਕਤੀ ਸਾਰੀ ਉਮਰ ਪਛਤਾਉਂਦਾ ਰਹਿੰਦਾ ਕਿ ਮੈਂ ਉਸ ਵਕਤ ਇੱਦਾਂ ਨਾ ਬੋਲਦਾ ਤੇ ਅੱਜ ਮੇਰੇ ਰਿਸ਼ਤੇ ਬਚੇ ਰਹਿੰਦੇ। ਇਸ ਲਈ ਜ਼ਬਾਨ 'ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਆ। ਨੰਬਰ 2 'ਤੇ ਸਲਾਹ। ਬਿਨਾਂ ਮੰਗੇ ਕਦੇ ਵੀ ਕਿਸੇ ਨੂੰ ਸਲਾਹ ਨਾ ਦਿਓ। ਜੇਕਰ ਤੁਸੀਂ ਬਿਨਾਂ ਮੰਗੇ ਕਿਸੇ ਨੂੰ ਸਲਾਹ ਦੇਵੋਗੇ ਤਾਂ ਤੁਹਾਡੀ ਰਿਸਪੈਕਟ ਡਾਊਨ ਹੋਵੇਗੀ, ਤੁਹਾਡੀ ਵੈਲਿਊ ਘੱਟ ਜਾਵੇਗੀ। ਇਸ ਲਈ ਕੋਈ ਮੰਗੇ ਤਾਂ ਹੀ ਸਲਾਹ ਦਿਓ, ਪਰ ਬਹੁਤ ਸੋਚ ਸਮਝ ਕੇ ਸਲਾਹ ਦਿਓ, ਕਿਉਂਕਿ ਜੇ ਭਾਵੇਂ ਰਿਸ਼ਤੇਦਾਰੀ ਹੋਵੇ, ਭਾਵੇਂ ਘਰ ਪਰਿਵਾਰ ਹੋਵੇ ਤੇ ਭਾਵੇਂ ਯਾਰੀ ਦੋਸਤੀ ਹੋਵੇ, ਜੇਕਰ ਤੁਸੀਂ ਸਲਾਹ ਦਿੰਦੇ ਹੋ, ਅਗਲਾ ਤੁਹਾਡੀ ਸਲਾਹ 'ਤੇ ਚੱਲ ਕੇ ਉਹ ਕੰਮਕਾਰ ਕਰਦਾ, ਜੇਕਰ ਤੇ ਉਹਦਾ ਕੰਮ ਸਹੀ ਚੱਲ ਗਿਆ, ਉਹਨੂੰ ਤੁਹਾਡੀ ਸਲਾਹ ਫਿੱਟ ਬੈਠ ਗਈ, ਫਿਰ ਤਾਂ ਉਹ ਤੁਹਾਡੇ ਗੁਣਗਾਨ ਕਰੇਗਾ। ਤੇ ਜੇਕਰ ਉਸ ਤੁਹਾਡੀ ਸਲਾਹ ਕੰਮ ਨਾ ਆਈ, ਉਸ ਦਾ ਕੰਮ ਡਾਊਨ ਹੋ ਗਿਆ, ਉਹਨੂੰ ਤੁਹਾਡੀ ਸਲਾਹ ਫਿੱਟ ਨਾ ਬੈਠੀ, ਤਾਂ ਫਿਰ ਉਸਨੇ ਇਹੀ ਕਹਿਣਾ ਕਿ ਉਹਨੇ ਜਾਣ ਬੁੱਝ ਕੇ ਮੈਨੂੰ ਚੰਗੀ ਸਲਾਹ ਨਹੀਂ ਦਿੱਤੀ, ਉਹਨੇ ਜਾਣ ਬੁੱਝ ਕੇ ਮੈਨੂੰ ਮਾੜੀ ਸਲਾਹ ਦਿੱਤੀ ਆ। ਫਿਰ ਉੱਥੇ ਤੁਹਾਡੀ ਬੁਰਾਈ ਹੀ ਹੋਵੇਗੀ। ਤੁਸੀਂ ਭਾਵੇਂ ਚੰਗੀ ਹੀ ਸਲਾਹ ਦਿੱਤੀ ਹੋਵੇ ਤੇ ਉਸ ਨੂੰ ਫਿੱਟ ਨਾ ਬੈਠੀ ਹੋਵੇ।
ਇਸ ਲਈ ਸਲਾਹ ਦੇਣ ਲੱਗਿਆਂ ਇੰਨਾ ਸੋਚ ਸਮਝ ਕੇ ਸਲਾਹ ਦਿਓ ਕਿ ਨਾ ਤੇ ਤੁਹਾਡਾ ਹੀ ਕੋਈ ਨੁਕਸਾਨ ਹੋਵੇ ਤੇ ਨਾ ਅਗਲੇ ਦਾ ਕੋਈ ਨੁਕਸਾਨ ਹੋਵੇ। ਇਸ ਤਰੀਕੇ ਦੀ ਸਲਾਹ ਦਿਓ। ਇਹੋ ਜਿਹੀ ਸਲਾਹ ਜਿਹੜੀ ਆ, ਜਿਹੜੀ ਤੁਹਾਨੂੰ ਵੀ ਬੁਰਾਈ ਦੇਵੇ ਤੇ ਅਗਲੇ ਨੂੰ ਵੀ ਦੇਵੇ, ਇਹੋ ਜਿਹੀ ਸਲਾਹ ਤੋਂ ਸੰਕੋਚ ਕਰਨਾ ਚਾਹੀਦਾ ਆ। ਨੰਬਰ 3 ਤੇ ਉਧਾਰ। ਇਹਦੇ ਬਾਰੇ ਤਾਂ ਜ਼ਿਆਦਾ ਦੱਸਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿ ਉਧਾਰ ਕਦੇ ਮੁੜਦਾ ਨਹੀਂ। ਇਸ ਲਈ ਜਦੋਂ ਵੀ ਕਿਸੇ ਨੂੰ ਉਧਾਰ ਦੇਣਾ ਹੋਵੇ ਤਾਂ ਫਿਰ ਵਾਪਸੀ ਦੀ ਆਸ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇਕਰ ਵਾਪਸੀ ਦੀ ਆਸ ਰੱਖੋਗੇ ਤਾਂ ਫਿਰ ਰਿਸ਼ਤੇ ਖਰਾਬ ਹੁੰਦੇ ਨੇ। ਮੈਂ ਇਹ ਨਹੀਂ ਕਹਿੰਦੀ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ, ਕਿਸੇ ਦੀ ਹੈਲਪ ਨਹੀਂ ਕਰਨੀ ਚਾਹੀਦੀ, ਜ਼ਰੂਰ ਕਰਨੀ ਚਾਹੀਦੀ ਆ, ਪਰ ਇੱਦਾਂ ਦੀ ਹੈਲਪ ਨਹੀਂ ਕਰਨੀ ਚਾਹੀਦੀ ਜਿਹੜੀ ਤੁਹਾਨੂੰ ਪਰੇਸ਼ਾਨ ਕਰੇ, ਜਿਹੜੀ ਵਿਅਕਤੀ ਨੂੰ ਖੁਦ ਲਈ ਪਰੇਸ਼ਾਨੀ ਦਾ ਘਰ ਬਣ ਜਾਵੇ, ਇਹੋ ਜਿਹੀ ਹੈਲਪ ਨਹੀਂ ਕਰਨੀ ਚਾਹੀਦੀ। ਤੁਸੀਂ ਮਦਦ ਜ਼ਰੂਰ ਕਰੋ, ਪਰ ਉਨੀ ਕੁ ਕਰੋ ਕਿ ਵਾਪਸੀ ਦੀ ਕੋਈ ਆਸ ਨਾ ਰੱਖੋ, ਤਾਂ ਹੀ ਰਿਸ਼ਤੇ ਬਚਾ ਸਕਦੇ ਜੇ। ਤੁਸੀਂ ਮੇਰੀ ਗੱਲ ਨੂੰ ਸਮਝ ਸਕਦੇ ਹੋ ਕਿ ਮੈਂ ਕੀ ਕਹਿ ਰਹੀ ਹਾਂ। ਉਦਾਹਰਣ ਦੇ ਤੌਰ ਤੇ ਤੁਸੀਂ ਕਿਸੇ ਨੂੰ ਪੈਸੇ ਦਿੱਤੇ ਨੇ ਤਾਂ ਅਗਲੇ ਨੇ ਕਿਹਾ ਮੈਂ 15 ਦਿਨਾਂ ਤੱਕ ਵਾਪਸ ਕਰ ਦੂੰ ਜਾਂ 20 ਦਿਨਾਂ ਤੱਕ ਵਾਪਸ ਕਰ ਦੂੰ, ਪਰ ਉਹਦੇ ਕੋਲੋਂ ਨਹੀਂ ਹੋਏ ਤੇ ਤੁਸੀਂ ਆਸ ਲਗਾਈ ਆ ਕਿ ਮੈਨੂੰ ਵਾਪਸ ਮਿਲਣੇ ਆ, ਤਾਂ ਫਿਰ ਇੱਥੇ ਰਿਸ਼ਤੇ ਖਰਾਬ ਹੋ ਜਾਂਦੇ ਨੇ। ਇਸ ਲਈ ਕਿਸੇ ਦੀ ਮਦਦ ਜ਼ਰੂਰ ਕਰੋ, ਪਰ ਉੱਥੋਂ ਤੱਕ ਕਰੋ ਕਿ ਵਾਪਸੀ ਦੀ ਆਸ ਨਾ ਰੱਖੋ, ਤਾਂ ਹੀ ਰਿਸ਼ਤੇ ਬਚ ਸਕਦੇ ਨੇ, ਤਾਂ ਹੀ ਪਰੇਸ਼ਾਨੀ ਤੋਂ ਤੁਸੀਂ ਬਚ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਪੈਸੇ ਹੀ ਰਿਸ਼ਤਿਆਂ ਨੂੰ ਖਰਾਬ ਕਰ ਰਹੇ ਨੇ। ਤੇ ਰਿਸ਼ਤਿਆਂ ਨੂੰ ਬਚਾ ਕੇ ਰੱਖਣ ਵਾਸਤੇ ਸੋਚ ਸਮਝ ਕੇ ਇਹ ਤਿੰਨ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਤੁਹਾਨੂੰ ਵੀ ਪਰੇਸ਼ਾਨੀ ਨਾ ਆਵੇ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ।